ਹੁਸ਼ਿਆਰਪੁਰ ਲੋਕ ਸਭਾ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਰਾਜਕੁਮਾਰ ਨੂੰ ਉਸ ਵਕਤ ਵੱਡਾ ਬਲ ਮਿਲਿਆ, ਜਦੋਂ ਹਲਕਾ ਚੱਬੇਵਾਲ ਤੋਂ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਵੱਲੋਂ ਡਾਕਟਰ ਰਾਜਕੁਮਾਰ ਦੇ ਹੱਕ 'ਚ ਨਿੱਤਰਦਿਆਂ ਹੋਇਆਂ ਐਲਾਨ ਕੀਤਾ ਕਿ ਉਹ ਹੁਸ਼ਿਆਰਪੁਰ ਤੋਂ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਵੱਡੀ ਲੀਡ ਨਾਲ ਜਿੱਤ ਦਰਜ ਕਰਵਾਉਣਗੇ। ਇਸ ਮੌਕੇ ਸਮੁੱਚੀ ਲੀਡਰਸ਼ਿਪ ਵੱਲੋਂ ਡਾਕਟਰ ਰਾਜਕੁਮਾਰ ਦਾ ਆਮ ਆਦਮੀ ਪਾਰਟੀ 'ਚ ਆਉਣ ਤੇ ਸਿਰੋਪਾਉ ਪਾ ਕੇ ਨਿੱਘਾ ਸਵਾਗਤ ਵੀ ਕੀਤਾ ਗਿਆ। ਇਹ ਗੱਲਬਾਤ ਦੌਰਾਨ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਲੀਡਰਸ਼ਿਪ ਦਾ ਧੰਨਵਾਦ ਕਰਦਿਆਂ ਕਿਹਾ ਕਿ ਕੋਈ ਵੀ ਰਾਜਸੀ ਉਮੀਦਵਾਰ ਆਪਣੀ ਪਾਰਟੀ ਦੀ ਲੀਡਰਸ਼ਿਪ ਤੋਂ ਬਿਨਾਂ ਕਦੇ ਵੀ ਕਾਮਯਾਬ ਨਹੀਂ ਹੋ ਸਕਦਾ ਤੇ ਹਮੇਸ਼ਾ ਗਰਾਊਂਡ ਪੱਧਰ ਦਾ ਪਾਰਟੀ ਵਰਕਰ ਹੀ ਆਗੂ ਨੂੰ ਜਿੱਤ ਦਿਵਾਉਣ 'ਚ ਮਹੱਤਵਪੂਰਨ ਭੂਮਿਕਾ ਨਿਭਾਉਂਦਾ ਹੈ। ਡਾਕਟਰ ਰਾਜਕੁਮਾਰ ਨੇ ਕਿਹਾ ਕਿ ਉਹਨਾਂ ਦੀ ਹਮੇਸ਼ਾ ਕੋਸ਼ਿਸ਼ ਰਹੇਗੀ ਕਿ ਉਹ ਪਾਰਟੀ ਦੇ ਹਰ ਆਗੂ ਅਤੇ ਵਲੰਟੀਅਰ ਨੂੰ ਆਪਣੇ ਨਾਲ ਲੈ ਕੇ ਚੱਲਣ ਤੇ ਪਾਰਟੀ ਤੋਂ ਜੇਕਰ ਕੋਈ ਨਾਰਾਜ਼ ਚੱਲ ਰਿਹਾ ਹੈ ਤਾਂ ਉਸ ਨੂੰ ਵੀ ਉਹਨਾਂ ਦੇ ਘਰ ਪਹੁੰਚ ਕੇ ਮਨਾਉਣ ਦੇ ਯਤਨ ਕਰਨਗੇ। ਉਹਨਾਂ ਕਿਹਾ ਕਿ ਉਹ ਹਮੇਸ਼ਾ ਪਾਰਟੀ ਦੇ ਵਰਕਰਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਨਗੇ ਤੇ ਦਿਨ ਰਾਤ ਉਹਨਾਂ ਦੀ ਸੇਵਾ 'ਚ ਹਾਜ਼ਰ ਰਹਿਣਗੇ। ਹਰਮਿੰਦਰ ਸਿੰਘ ਸੰਧੂ ਤੇ ਟਿੱਪਣੀ ਕਰਦਿਆਂ ਡਾਕਟਰ ਰਾਜਕੁਮਾਰ ਨੇ ਕਿਹਾ ਕਿ ਹਰਮਿੰਦਰ ਸੰਧੂ ਨੂੰ ਆਪਣੇ ਸਾਰੇ ਗਿਲੇ ਸ਼ਿਕਵੇ ਦੂਰ ਕਰਕੇ ਪਾਰਟੀ ਦੇ ਨਾਲ ਚੱਲਣਾ ਚਾਹੀਦਾ ਹੈ ਤਾਂ ਜੋ ਹਲਕੇ ਦਾ ਅਤੇ ਹੁਸ਼ਿਆਰਪੁਰ ਲੋਕ ਸਭਾ ਦਾ ਵਿਕਾਸ ਕਰਵਾਇਆ ਜਾ ਸਕੇ। ਹੁਸ਼ਿਆਰਪੁਰ ਦੇ ਉਸ ਦੇ ਨਾਲ ChetanKashyap ਦੀ ਰਿਪੋਰਟ।
ਅ, ਆਮ ਆਦਮੀ ਪਾਰਟੀ ਦੇ ਅ, ਲਗਭਗ ਸਾਰੇ ਬਲਾਕ ਪ੍ਰਧਾਨ ਅੱਜ ਉਚੇਚੇ ਤੌਰ ਤੇ ਮੈਨੂੰ ਵਧਾਈ ਦੇਣ ਪਹੁੰਚੇ ਆ। ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਮੈਨੂੰ ਇਹ ਖੁਸ਼ੀ ਹੈ ਕਿ ਇਹ ਸਾਡੇ ਪਾਰਟੀ ਦੀ ਉਹ ਟੀਮ ਹੈ ਜਿਹੜੀ ਅ, ਸ਼ੁਰੂ ਤੋਂ ਪਾਰਟੀ ਦੇ ਨਾਲ ਖੜੀ ਹੈ ਔਰ ਜਿਨ੍ਹਾਂ ਨੇ ਹਮੇਸ਼ਾ ਸੰਘਰਸ਼ ਕੀਤਾ ਔਰ ਪਾਰਟੀ ਨੂੰ ਔਖੇ ਸਮਿਆਂ ਦੇ ਵਿੱਚ ਵੀ ਜਿਨ੍ਹਾਂ ਨੇ ਖੜ੍ਹੇ ਰੱਖਿਆ। ਸੋ ਮੈਂ ਉਹਨਾਂ ਦੇ ਉਹਨਾਂ ਦਾ ਸਾਰੀ ਸਮੁੱਚੀ ਟੀਮ ਦਾ, ਲਗਭਗ ਸਾਰੀ ਚੱਬੇਵਾਲ ਹਲਕੇ ਦੇ ਜਿੰਨੇ ਵੀ ਬਲਾਕ ਪ੍ਰਧਾਨ ਨੇ, ਲਗਭਗ ਹਰ ਹਲਕੇ ਦੇ ਵਿੱਚ ਪੰਦਰਾਂ ਤੋਂ ਵੀਹ ਬਲਾਕ ਪ੍ਰਧਾਨ ਨੇ ਤੇ ਸਾਡੇ ਹਲਕੇ ਦੇ ਵਿੱਚ ਵੀ ਕਰੀਬ ਉੱਨੀ ਨੇ, ਤੇ ਜਿਨ੍ਹਾਂ ਦੇ ਵਿੱਚੋਂ ਕਰੀਬ ਕਰੀਬ ਪੰਦਰਾਂ ਬਲਾਕ ਪ੍ਰਧਾਨ ਜਿਹੜੇ ਆ ਉਹ ਅੱਜ ਜਿਨ੍ਹਾਂ ਨੇ ਮੇਰਾ ਸਮਰਥਨ ਕੀਤਾ, ਜਿਹੜੇ ਮੇਰੇ ਨਾਲ ਅੱਜ ਚਟਾਨ ਵਾਂਗ ਖੜ੍ਹੇ ਆ ਔਰ ਜਿਹੜਾ ਇਹ ਜਿਹੜੇ ਇਹ ਚੁਣਾਵ ਜਿਹੜਾ ਬਹੁਤ ਜੋਸ਼ ਦੇ ਨਾਲ ਲੜਨਗੇ, ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਔਰ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਇਹਨਾਂ ਦੇ ਨਾਲ ਸਾਰੇ ਪਿੰਡਾਂ ਦੇ ਵਿੱਚ ਜੋ ਸੈਕਟਰੀਜ਼ ਨੇ ਜਾਂ ਉਹਨਾਂ ਦੇ ਜਿੰਨੇ ਵੀ ਉਹਨਾਂ ਦੀ ਮੀਟਿੰਗ ਜਿਹੜੀ ਅਸੀਂ ਅਗਲੀ ਕਰਾਂਗੇ। ਸੋ ਮੈਂ ਰਿਣੀ ਹਾਂ, ਧੰਨਵਾਦੀ ਹਾਂ ਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਅੱਜ ਉਹ ਉਚੇਚੇ ਤੌਰ ਤੇ ਸਾਡੇ ਗ੍ਰਹਿ ਵਿਖੇ ਆਏ ਆ ਤੇ ਮੈਂ ਉਹਨਾਂ ਨੂੰ ਭਰੋਸਾ ਦਵਾਉਂਦਾ ਕਿ ਉਹਨਾਂ ਦਾ ਮਾਣ ਸਤਿਕਾਰ ਜਿਹੜਾ ਹੈ ਉਹ ਇਸੇ ਤਰ੍ਹਾਂ ਬ- ਜਿਹੜਾ ਬਹਾਲ ਰੱਖਿਆ ਜਾਏਗਾ ਔਰ ਉਹਨਾਂ ਨੂੰ ਪੂਰਾ ਇਹ ਅਹਿਸਾਸ ਰਹੇਗਾ ਕਿ ਡਾਕਟਰ ਰਾਜ ਦੇ ਨਾਲ ਜੁੜੇ ਨੇ ਤੇ ਹਮੇਸ਼ਾ ਉਹਨਾਂ ਦੀਆਂ ਸਮੱਸਿਆਵਾਂ, ਉਹਨਾਂ ਦੀਆਂ ਜੋ ਵੀ ਪ੍ਰੋਬਲਮਸ ਨੇ, ਉਹਨਾਂ ਦੀਆਂ ਆਪਣੀਆਂ ਪ੍ਰੋਬਲਮਸ, ਹਲਕੇ ਦੀਆਂ ਪ੍ਰੋਬਲਮਸ, ਉਹਨਾਂ ਦੇ ਲੋਕਾਂ ਦੀਆਂ ਸਮੱਸਿਆਵਾਂ ਜਿਹੜੀਆਂ ਉਹ ਹਮੇਸ਼ਾ ਮੇਰੀਆਂ ਪ੍ਰੋਬਲਮਾਂ ਰਹਿਣਗੀਆਂ ਤੇ ਉਹਨਾਂ ਨੂੰ ਤਰਜੀਹ ਦੇ ਤੌਰ ਤੇ ਜਿਹੜਾ ਹੱਲ ਕੀਤਾ ਜਾਏਗਾ।
ਡਾਕਟਰ ਸਾਹਿਬ, ਆਪਾਂ ਹਲ ਮੌਜੂਦਾ ਹਲਕਾ ਇੰਚਾਰਜ ਦੀ ਗੱਲ ਕਰੀਏ ਤਾਂ ਕਈ ਅਜਿਹੇ ਵਲੰਟੀਅਰ ਨੇ, ਕਈ ਅਜਿਹੇ ਪੁਰਾਣੇ ਵਰਕਰ ਨੇ ਜਾਂ ਆਗੂ ਨੇ ਜਿਹੜੇ ਉਹਨਾਂ ਤੋਂ ਨਾਰਾਜ਼ ਹੈ ਕਿ ਸਾਡੀ ਗੱਲਬਾਤ ਨਹੀਂ ਸੁਣਦੇ, ਤਾਂ ਤੁਸੀਂ ਜਿਹੜੇ ਨਾਰਾਜ਼ ਨੇ ਉਹਨਾਂ ਨੂੰ ਵੀ ਮਨਾਉਣ ਦੀਆਂ ਕੋਸ਼ਿਸ਼ਾਂ ਜਾਰੀ ਰਹਿਣਗੀਆਂ ਤੁਹਾਡੇ ਵੱਲੋਂ?
ਆ ਦੇਖੋ, ਲਗਭਗ ਜੇ ਤੁਸੀਂ ਗੱਲ ਕਰੀਏ ਤਾਂ ਪਚਾਨਵੇਂ ਪਰਸੈਂਟ ਜਿਹੜੇ ਸਾਡੇ ਸਾਥੀ ਨੇ ਉਹ ਲਗਭਗ ਅੱਜ ਮੇਰੇ ਕੋਲ ਉਚੇਚੇ ਤੌਰ ਤੇ ਜਿਹੜੀ ਕਰੀਮ ਹੈ ਉਹ ਅੱਜ ਵਧਾਈ ਦੇਣ ਪਹੁੰਚੀ ਹੈ, ਤੇ ਬਾਕੀ ਜਿਹੜੇ ਨਾਰਾਜ਼ ਵੀ ਨੇ, ਸਾਡੀ ਇਹ ਪੂਰੀ ਕੋਸ਼ਿਸ਼ ਰਹਿੰਦੀ ਹੈ ਪਰਿਵਾਰ 'ਚ ਜੇ ਕੋਈ ਨਾਰਾਜ਼ ਵੀ ਉਹਨੂੰ ਮਨਾਇਆ ਜਾਵੇ, ਚਾਹੇ ਉਹ ਹਰਮਿੰਦਰ ਸੰਧੂ ਹੀ ਕਿਉਂ ਨਾ ਹੋਣ। ਸੋ ਸਾਰਿਆਂ ਨੂੰ ਸਮਝਾ ਬੁਝਾ ਕੇ ਆਪਣੇ ਨਾਲ ਇੱਕ ਪਾਰਟੀ ਦੇ ਤੌਰ ਤੇ, ਇੱਕ ਸੰਗਠਨ ਦੇ ਤੌਰ ਤੇ, ਇੱਕ ਤਾਕਤ ਦੇ ਤੌਰ ਤੇ ਅਸੀਂ ਇਕੱਠੇ ਹੋ ਕੇ ਜਿਹੜੀ ਹੈ ਇਹ ਲੜਾਈ ਲੜਾਂਗੇ। ਚਾਹੇ ਵੱਖ-ਵੱਖ ਪਾਰਟੀਆਂ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿੰਨੇ ਵੀ ਸਾਡੇ ਸਾਥੀ ਆ, ਮੈਂ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗਾ ਤੇ ਹਲਕੇ ਦਾ ਵਿਕਾਸ ਕਰਨਾ, ਸ਼ਹਿਰ ਦਾ ਵਿਕਾਸ ਕਰਨਾ, ਲੋਕ ਸਭਾ ਦਾ ਵਿਕਾਸ ਕਰਨਾ ਜਿਹੜਾ ਉਹ ਮੇਰਾ ਮੁੱਖ ਏਜੰਡਾ ਹੈ, ਤੇ ਅਸੀਂ ਵਿਕਾਸ ਦੀਆਂ ਲੀਹਾਂ ਤੇ ਜਿਹੜਾ ਉਹ ਤੁਰਦੇ ਰਵਾਂਗੇ।
ਆਖਰੀ ਸਵਾਲ ਹੈ ਜੀ, ਹਰਮਿੰਦਰ ਸੰਧੂ ਹੋਰਾਂ ਨੇ ਤੁਸੀਂ ਗੱਲਬਾਤ ਕੀਤੀ ਹੈ, ਕੋਈ ਵਧਾਈਆਂ ਵਧਾਈਆਂ ਆਈਆਂ ਉਹਨਾਂ ਵੱਲੋਂ ਕਿ ਨਾਰਾਜ਼ ਆ ਜਾਂ ਨਾਲ ਚੱਲਣਗੇ ਜਾਂ ਨਹੀਂ ਜੀ?
ਆਹ ਦੇਖੋ, ਸੰਦੀਪ ਪਾਠਕ ਜੀ ਦੀ ਵੀ ਮੀਟਿੰਗ ਹੋਈ ਆ, ਉੱਥੇ ਵੀ ਮੈਂ ਸੰਧੂ ਸਾਹਿਬ ਨੂੰ ਉਚੇਚੇ ਤੌਰ ਤੇ ਉਹਨਾਂ ਨੂੰ ਵੀ ਕਿਹਾ ਵੀ ਆਪਾਂ ਨਾਲ ਜਿਹੜਾ ਤੁਰਨਾ ਚਾਹੀਦਾ, ਇਕੱਠੇ ਹੋ ਕੇ ਆਪਾਂ ਚੱਲੀਏ, ਤਾਂ ਕਿ ਕਿਉਂਕਿ ਅਸੀਂ ਤਾਂ ਪੰਜ ਮੈਂ ਤੇ ਪੰਜਾਬ ਦੀ ਬਿਹਤਰੀ ਦੇ ਲਈ ਆਇਆ, ਹਲਕੇ ਦੀ ਬਿਹਤਰੀ ਲਈ ਆਇਆ, ਆਪਾਂ ਉਸ ਬਿਹਤਰੀ ਨੂੰ ਜਿਹੜੇ ਉਹ ਹਮੇਸ਼ਾ ਸਾਡੀ ਤਰਜੀਹ ਰਹੇਗੀ, ਉਹ ਕਰਦੇ ਰਵਾਂਗੇ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.